ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕਲਦੀਪ ਸਿੰਘ ਦੇ ਘਰਾਂ 'ਚ ਆਪਾਂ ਦੋਸਤੋ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਗੱਭਣ ਤੇ ਇੱਕ ਜਿਹੜੀ ਗਾਂ ਤਕਰੀਬਨ ਡੇਢ ਕੁ ਮਹੀਨੇ ਦੀ ਸੂਈ ਦਿਖਾਉਣੀ ਹੈ। ਜ਼ਿਆਦਾ ਜਾਣਕਾਰੀ ਲਈ ਆਪਾਂ ਵੀਰ ਨਾਲ ਕਰਾਂਗੇ ਸਾਂਝੀ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਦੋਸਤੋ ਜਿਹੜੀ ਕਰਨੀ ਤੇ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਹਾਂ ਦੋਸਤੋ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ, ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ। ਨਾਮ ਹੀ ਦੱਸ ਦਿਓ ਵੀਰ ਜੀ ਆਪਣਾ।
ਸਰਦਾਰ ਕੁਲਦੀਪ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਗਿਆਰਾਂ ਅਠਾਹਠ ਚਾਰ ਚੁਤਾਲੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀਰ ਜੀ ਪਹਿਲਾਂ ਸ਼ੁਰੂ ਕਰਦੇ ਹਾਂ ਇਹ ਗਾਂ ਦੇ, ਇਹ ਜਿਹੜੀ ਤੋਕੜ, ਇਹਦਾ ਕੀ ਡਿਟੇਲ ਦੀ?
ਹਾਂਜੀ। ਇਹਦੀ ਵੀਰ ਜੀ ਇਹ ਡੇਢ ਕੁ ਮਹੀਨੇ ਦੀ ਸੂਈ ਹੈ, ਮਗਰ ਵੱਛੀ ਆ, ਉਹ ਤਾਂ ਤੁਹਾਨੂੰ ਬਾਅਦ ਚ ਵਿਖਾ ਲਾਂਗੇ ਉਧਰ।
ਅੱਛਾ ਜੀ। ਠੀਕ ਹੈ ਜੀ।
ਤੇ ਦਸ ਗਿਆਰਾਂ ਕਿਲੋ ਦੁੱਧ ਇਹਦਾ ਤਿਆਰ ਹੈ ਜੀ।
ਹੁਣ ਦੁੱਧ? ਠੀਕ ਹੈ। ਤੇ ਸੂਆ ਕਿੰਨਾ ਸੂਈ ਹੈ?
ਹਾਂ, ਸਾਢੇ ਪੰਜ ਦੀ ਫੈਟ ਆਉਂਦੀ ਆ, ਮੱਝ ਵਰਗਾ ਦੁੱਧ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਸੂਆ ਕਿੰਨਾ ਜੀ?
ਸੂਏ ਤੀਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ। ਅੱਛਾ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਖੋਲੋ ਵੀਰ ਜੀ, ਤੋਰ ਕੇ ਦਿਖਾਈਏ। ਦੋਸਤੋ ਡੇਢ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ। ਜਰਸੀ ਹੈ ਦੋਸਤੋ ਗਾਂ ਇਹ, ਤੇ ਬੱਚਾ ਇਹਦੇ ਮਗਰ ਦੋਸਤੋ ਵੱਛੀ ਆ। ਤੇ ਹੁਣ ਜਿਹੜਾ ਦੁੱਧ ਤਿਆਰ ਹੈ, ਵੀਰ ਕਹਿੰਦਾ ਦਸ ਗਿਆਰਾਂ ਲੀਟਰ ਦੁੱਧ ਤਿਆਰ ਹੈ।
ਹੁਣ ਟਾਈਮ ਕੋਈ ਨਹੀਂ ਆ, ਸਵੇਰੇ ਸਾਢੇ ਅੱਠ ਸੂਈ।
ਠੀਕ ਹੈ ਜੀ। ਦੋਸਤੋ ਅਜੇ ਵੀਡੀਓ ਬਣਾਉਣ ਦਾ ਟਾਈਮ ਤਕਰੀਬਨ ਸਾਢੇ ਕੁ ਬਾਰਾਂ ਦਾ, ਇੱਕ ਦਾ ਟਾਈਮ ਹੈ। ਸ਼ਾਮਾਂ ਤੱਕ ਦੋਸਤੋ ਅਡਰ ਕਾਫੀ ਵੱਡਾ ਤਿਆਰ ਕਰੂਗੀ। ਫੈਟ ਵੀ ਦੋਸਤੋ ਵੀਰ ਕਹਿੰਦਾ ਇਹਦੀ ਮੱਝਾਂ ਵਰਗੀ ਸਾਢੇ ਪੰਜ ਆਉਂਦੀ ਹੈ। ਥਣ ਤੋਂ ਦੋਸਤੋ ਚੰਗਾ ਵਿੱਥ ਤੇ ਸ਼ਾਮਾਂ ਤੱਕ ਅਡਰ ਕਾਫੀ ਤਿਆਰ ਕਰੂਗੀ।
ਵੱਛੀ ਇਹਦੀ ਕੋਈ ਮੁੱਲ ਦਿਖਾ
ਠੀਕ ਹੈ ਜੀ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਦਾ?
ਮੁੱਲ ਵੀਰ ਜੀ ਇਹਦਾ ਤੀਹ ਹਜ਼ਾਰ ਕਰਦੇ ਆ, ਤੀਹ ਚੋਂ ਮਾਨਤਾਨ ਕਰਦਾ ਹਾਂ।
ਠੀਕ ਹੈ ਜੀ। ਠੀਕ ਹੈ, ਮਾਨਤਾਨ ਖੁੱਲ੍ਹਾ ਹੋ ਜਾਊਗਾ ਜੀ।
ਹਾਂ, ਖੁੱਲ੍ਹਾ ਕਰਦਾ ਜੀ, ਖੁੱਲ੍ਹਾ।
ਠੀਕ ਹੈ, ਠੀਕ ਹੈ ਵੀਰ ਜੀ। ਇਹਦੇ ਬਾਰੇ ਦੱਸੋ ਦੋ ਨੰਬਰ ਪਰ।
ਇਹ ਪਹਿਲੇ ਸੂਏ ਸੂਣੀ ਹੈ ਜੀ।
ਅੱਛਾ ਜੀ।
ਹਾਂਜੀ, ਪਹਿਲਣ ਵੈੜ।
ਇਹ ਕਿੰਨਾ ਕੁ ਟਾਈਮ ਖੜਦੀ ਹੈ?
ਟਾਈਮ ਪੰਜ ਛੇ ਦਿਨ ਲੈ ਜੂਗੀ।
ਇਹ ਵੀਰ ਜੀ ਸਾਹੀਵਾਲ ਦਾ?
ਇਹ ਕਰਾਸ ਆ, ਜਰਸੀ ਕਰਾਸ ਆ, ਥਾਂ ਥੂੰ ਸਾਰੇ ਜਰਸੀ ਦੇ ਲੱਗੇ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਖੋਲੋ ਵੀਰ ਜੀ ਨੂੰ, ਬਾਕੀ ਡਿਟੇਲ ਬਾਅਦ ਚ ਪੁੱਛਦੇ ਹਾਂ।
ਖੋਲੀ।
ਦੋਸਤੋ ਪਹਿਲੇ ਸੂਏ ਸੂਣ ਤੇ ਤਿਆਰ, ਕਿੰਨਾ ਕੁ ਟਾਈਮ ਅਜੇ ਖੜਦੀ ਵੀਰ ਜੀ?
ਟਾਈਮ ਲੈ ਜੂਗੀ ਮੇਰੇ ਹਿਸਾਬ ਨਾਲ ਤੇ ਪੰਜ ਛੇ ਦਿਨ ਲਾਊ। ਬਹੁਤ ਢਿੱਲਾ ਢੁੱਲਾ ਪਈਆਂ ਨੇ ਬਹੁਤ।
ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ।
ਥਣ ਥੂਣ ਦੋਸਤੋ ਬੜਾ ਲਾਜਵਾਬ ਲੱਗਾ ਨੂੰ। ਸੂਣ ਦੇ ਵਿੱਚ ਦੋਸਤੋ ਅਜੇ ਟਾਈਮ ਪਿਆ ਵਾ ਚਾਰ ਪੰਜ ਦਿਨ। ਸੂਣ ਦੇ ਤੱਕ ਹਵਾਨਾ ਕਾਫੀ ਵੱਡਾ ਤਿਆਰ ਕਰੂਗੀ। ਮੋੜ ਲਾ ਵੀਰ।
ਦਰਮਿਆਨੇ ਕੱਦ ਕਾਠ ਦੀ, ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਹੈ। ਹਾਂਜੀ ਵੀਰ ਜੀ, ਕਿੰਨੀ ਕੁ ਉਮੀਦ ਕਰਦੇ ਹੋ ਦੁੱਧ ਦੀ ਇਹ ਤੋਂ?
ਉਮੀਦ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਤਾਂ ਦਊਗੀ ਪਹਿਲਾਂ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਕੱਦ ਕਾਠ ਚੰਗਾ ਗਾਂ ਦਾ ਹੈ ਨਾ।
ਹਾਂਜੀ, ਬਹੁਤ, ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਕੱਢੂਗੀ, ਪਹਿਲਣ ਹੈਗੀ ਆ।
ਹਾਂ, ਬਾਕੀ ਥਣ ਥਣ ਵੀ ਚੰਗਾ ਲੱਗਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਕੀ ਮੁੱਲ ਕਰਦੇ?
ਮੁੱਲ ਇਹਦਾ ਚਾਲੀ ਹਜ਼ਾਰ ਕਰਦੇ ਆ ਜੀ।
ਅੱਛਾ ਜੀ, ਮਾਨਤਾਨ ਹੋ ਜਾਊਗਾ।
ਹਾਂਜੀ, ਲੈਣ ਦੇਣ ਵਾਲਾ ਜੀ। ਹਾਂਜੀ, ਮਾਨਤਨ ਕਰ ਦਾਂਗੇ ਜੀ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਜੀ। ਇਹ ਦੋਸਤੋ ਗਾਂ ਬਹੁਤ ਇੱਕ ਅਲੋਕਾਰੀ ਚੀਜ਼ ਹੈ, ਡੈਨਮਾਰਕ ਦੀ ਹੈ।
ਇਹ ਡੈਨਮਾਰਕ ਦੀ ਗਾਂ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਦੂਜੇ ਸੂਏ ਸੂਣਾ ਹੈ ਤੇ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਇਹਨੇ ਦਿੱਤਾ।
ਤੇ ਵੀਰ ਜੀ ਕਿੰਨਾ ਕੁ ਟਾਈਮ ਪਿਆ ਤੇ ਸੂਣ 'ਚ? ਅੱਛਾ ਜੀ, ਚਵਾਇਆ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹੁਣ ਵੀਹ ਤੋਂ ਪਲੱਸ ਹੀ ਜਾਊਗੀ ਜੀ।
ਅਜੇ ਕਿੰਨਾ ਟਾਈਮ ਪਿਆ ਸੂਣ 'ਚ?
ਟਾਈਮ ਇਹਦੇ ਮੇਰੇ ਹਿਸਾਬ ਨਾਲ ਤੇ ਪੰਜ ਦਸ ਦਿਨ ਲੈ ਜਾਣੇ ਆ, ਦਸ ਦਿਨ ਲੈ ਜੂਗੀ।
ਠੀਕ ਹੈ ਜੀ, ਖੋਲੋ ਵੀਰ ਜੀ ਨੂੰ।
ਹਾਂ, ਕੋਲ
ਦੋਸਤੋ ਦੂਜਾ ਸੂਆ ਸੂਣ ਵਾਸਤੇ ਇਹ ਤਿਆਰ ਆ। ਅਜੇ ਟਾਈਮ ਤਕਰੀਬਨ ਇਹਦਾ ਦੋਸਤੋ ਇੱਕ ਹਫ਼ਤੇ ਦੇ ਲਾਗੇ ਬੰਨੇ ਲੈ ਜੂਗੀ ਮਜ਼ੇ ਨਾਲ ਹੀ, ਵੱਧ ਵੀ ਖੜ ਸਕਦੀ।
ਵੱਧ ਵੀ ਲੈ ਸਕਦੀ ਹੈ, ਬਣੂ ਬਹੁਤ ਜ਼ਿਆਦੀ।
ਹਾਂਜੀ ਹਾਂਜੀ। ਬਾਕੀ ਦੋਸਤੋ ਬਰੀਡ ਵਾਈਜ਼ ਡੈਨਮਾਰਕ ਦੇ ਨਾਲ ਉੱਚੇ ਲੰਬੇ ਸੋਹਣੇ ਸੁਨੱਖੇ ਕੱਦ ਕਾਠ ਦੀ। ਮੁੜਲਾ ਵੀਰ, ਫੇਸ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਦਿਖਾ ਦਿੰਦੇ ਦੀ, ਚੰਗੀ ਸ਼ਾਈਨਿੰਗ ਹੈ ਦੋਸਤੋ ਗਾਂ ਦੀ। ਕੋਈ ਸਾਂਭ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਇਹ ਵੀਹ ਤੋਂ ਪਲੱਸ ਵੀ ਚਵਾ ਦੂਗੀ। ਅਜੇ ਹਵਾਨੇ 'ਚ ਵਲ ਢਿੱਲਾਂ ਕਾਫੀ ਪਈਆਂ।
ਅਜੇ ਤੇ ਇਹਨੇ ਕਰਮਾਂ ਵਾਲੀ ਨੇ ਵੱਟ ਵੁੱਟ ਕੱਢਣੇ ਸਾਰੇ ਆ ਆ ਸਾਰੇ ਭਰਨਾ ਗੁੰਡਾ ਵੱਟ ਵੁੱਟ ਸਾਰੇ ਆ ਦੇ।
ਹਾਂਜੀ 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 ਹਾਂਜੀ, ਠੀਕ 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 ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਜੀ, ਕਿੰਨਾ ਕੁ ਦਾ ਮੁੱਲ ਕਰਦੇ?
ਮੁੱਲ ਵੀਰ ਜੀ ਦਾ ਪੰਜਾਹ ਹਜ਼ਾਰ ਕਰਦੇ ਜੀ।
ਅੱਛਾ ਜੀ, ਮਾਨਤਾਨ ਕਰੋਗੇ?
ਹਾਂ, ਮਾਨਤਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਹੋਰ ਕੁਝ ਕਹਿਣਾ ਚਾਹੁੰਦੇ?
ਬਸ ਵਧੀਆ ਜੀ। ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਆਪਦੀ ਨਿਰਖ ਪਰਖ ਕਰਕੇ ਖੜੋ ਤੇ ਵਧੀਆ ਤੁਸੀਂ ਆਪਦੇ ਪਸ਼ੂ ਖਰੀਦੋ, ਧੋਖੇ ਧੜੀ ਤੋਂ ਬਚੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਤਿੰਨ ਗਾਵਾਂ ਦਿਖਾਈਆਂ ਵਾ, ਜਿਨ੍ਹਾਂ ਦੇ ਵਿੱਚ ਇਹ ਗਾਂ ਤੇ ਇੱਕ ਨਗੀਨਾ ਹੀ ਆ। ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜਾਊਗਾ ਦੋਸਤੋ, ਚੰਗਾ ਦੁੱਧ ਪਾ ਦੂਗੀ। ਬਾਕੀ ਦੋਸਤੋ ਇਹ ਵੀ ਗਾਂ ਆਪਣੇ ਜਗ੍ਹਾ ਠੀਕ ਹੈ। ਥਣ ਥੂਣ ਦੋਸਤੋ ਇਹਦਾ ਵੀ ਚੰਗਾ ਲਾਜਵਾਬ ਲੱਗਾ।
ਬਹੁਤ ਸੋਹਣਾ ਗੁੱਲ ਲੱਗਾ ਤੁਹਾਨੂੰ।
ਹਾਂਜੀ ਹਾਂਜੀ, ਦੁੱਧ ਦੋਸਤੋ ਇਹ ਵੀ ਚੰਗੀ ਸੇਵਾ ਤੇ ਪਾ ਦੂਗੀ ਵਧੀਆ। ਤੇ ਇਹ ਗਾਂ ਜਿਹੜੀ ਦੋਸਤੋ ਤਕਰੀਬਨ ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਇਹਦਾ ਦੋਸਤੋ ਵੱਛੀ ਤੁਹਾਨੂੰ ਦਿਖਾ ਦਿੰਦੇ। ਵੱਛੀ ਵੀ ਦੋਸਤੋ ਜਰਸੀ ਦੇ ਨਾਲ ਹੀ ਹੈ। ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਹੈ, ਗੱਲਬਾਤ ਤੁਸੀਂ ਵੀਰ ਕਲਦੀਪ ਨਾਲ ਕਰ ਸਕਦੇ ਜੀ। ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।